ਸਤਿਗੁਰਾਂ ਦੇ ਇਸ ਅੰਮ੍ਰਿਤ ਬਚਨ ਦੀ ਆਰੰਭਤਾ ਹੈ ਰਾਮ ਕਲੀ ਮਹੱਲਾ ਨੌਵਾਂ। ਰਾਮ ਕਲੀ ਰਾਗ ਹੈ ਤੇ ਨੌਵੇਂ ਸਤਿਗੁਰਾਂ ਦਾ ਇਹ ਅੰਮ੍ਰਿਤ ਬਚਨ ਉਚਾਰਨ ਕੀਤਾ ਹੈ। ਉਂਝ ਰਾਮ ਕਲੀ ਵਿੱਚ ਇੱਕ ਉਪ ਰਾਗ ਵੀ ਹੈ, ਕੱਲ ਮੈਂ ਬੇਨਤੀ ਕੀਤੀ ਸੀ। ਇੱਕ ਰਾਮ ਕਲੀ ਦੱਖਣੀ ਵੀ ਹੈ, ਜਿਸ ਵਿੱਚ ਹਜ਼ੂਰ ਨੇ ਓੰਕਾਰ ਦੀ ਬਾਣੀ ਦਰਜ ਕੀਤੀ ਹੈ। ਕੱਲ ਮੈਂ ਅਰਜ਼ ਕੀਤੀ ਸੀ, ਜਿਤਨੇ ਗੁਰੂ ਗ੍ਰੰਥ ਸਾਹਿਬ ਵਿੱਚ ਸਰਲੇਖ ਲਿਖੇ ਨੇ, ਇਹ ਇਗਨੋਰ ਕਰਨ ਵਾਲੇ ਨਹੀਂ। ਇਹ ਨਹੀਂ ਵੀ ਆਪਾਂ ਐਵੇਂ ਲਿਖ ਦਿੱਤਾ ਮਹਾਰਾਜ ਨੇ। ਹਰ ਇੱਕ ਸਰਲੇਖ ਦਾ ਕੋਈ ਮਤਲਬ ਹੈ ਤੇ ਉਹਦਾ ਮਤਲਬ ਇਹ ਵੀ ਜੋ ਲਿਖਿਆ ਹੈ ਉਹਨੂੰ ਸੱਚੀ ਮੁੱਚੀ ਸੰਗਤ ਦੇ ਵਿੱਚ ਪ੍ਰੈਕਟੀਕਲ ਤੌਰ ਤੇ ਕਮਾਇਆ ਵੀ ਜਾਏ। ਹੁਣ ਰਾਮਕਲੀ ਦੱਖਣੀ ਮੈਂ ਕੱਲ ਕਿਹਾ ਸੀ, ਇੱਕ ਰਾਮਕਲੀ ਰਾਗ ਗਾਇਆ ਜਾਂਦਾ ਹੈ ਨਾਰਥ ਦੇ ਵਿੱਚ, ਇੱਕ ਸਾਊਥ ਵਿੱਚ ਹੈ। ਤੇ ਜਿੱਥੇ ਸਤਿਗੁਰੂ ਰਾਮਕਲੀ ਨਾਲ ਦੱਖਣੀ ਸ਼ਬਦ ਵਰਤਦੇ ਆ, ਇਹਦਾ ਮਤਲਬ ਇਹ ਵੀ ਕੀਰਤਨ ਕਰਨ ਵਾਲੇ ਗੁਰਸਿੱਖੋ, ਇਸ ਸ਼ਬਦ ਦੀਆਂ ਸੁਰਾਂ ਤੁਸੀਂ ਜਿਹੜਾ ਦੱਖਣੀ ਰਾਮਕਲੀ ਦੱਖਣ ਵਿੱਚ ਗਾਈ ਜਾਂਦੀ ਹੈ, ਇਸ ਰਾਮਕਲੀ ਨੂੰ ਦੱਖਣ ਦੇ ਵਿੱਚ ਗਾਉਣ ਵਾਲੀਆਂ ਸੁਰਾਂ ਵਿੱਚ ਗਾਉਣਾ ਹੈ। ਇਹਦਾ ਮਤਲਬ ਸਤਿਗੁਰਾਂ ਨੇ ਇਹ ਕੀਤਾ। ਸਿੱਧੀ ਬਾਤ, ਰਾਮਕਲੀ ਰਾਗ ਹੈ, ਨੌਵੇਂ ਸਤਿਗੁਰਾਂ ਦੇ ਅੰਮ੍ਰਿਤ ਬਚਨ ਨੇ। ਹਜ਼ੂਰ ਕਹਿੰਦੇ, ਸਾਧੋ ਕੌਣ ਜੁਗਤ ਅਬ ਕੀਜੈ। ਇਹ ਰਹਾਉ ਦੀਆਂ ਤੁਕਾਂ ਦੀ ਪਹਿਲੀ ਤੁਕ ਹੈ। ਇੱਥੇ ਸਾਧੋ ਦਾ ਅਰਥ ਹੈ ਹੇ ਸਾਧੂ ਜਨੋ। ਮੈਂ ਇਹਦੇ ਅਰਥ ਕਰਨਾ ਹੁੰਨਾ ਸਾਧਨਾ ਕਰਨ ਵਾਲਿਓ। ਉਂਝ ਵੈਸੇ ਸਤਿਗੁਰਾਂ ਨੇ ਜਿਸ ਵਕਤ ਹਜ਼ੂਰ ਦੀ ਬਾਣੀ ਅਸੀਂ ਗੁਰੂ ਗ੍ਰੰਥ ਸਾਹਿਬ ਚੋਂ ਪੜ੍ਹਨੇ ਆ, ਤੇ ਸਤਿਗੁਰਾਂ ਨੇ ਪਹਿਲਾ ਸ਼ਬਦ ਹੀ ਇਹ ਉਚਾਰਨ ਕੀਤਾ, ਸਾਧੋ ਮਨ ਕਾ ਮਾਨ ਤਿਆਗੋ। ਇਹ ਸ਼ਬਦ ਕਿਆ ਹੈ? ਉਸ ਦਿਨ ਇਹਦੀ ਕਥਾ ਕਰਦਿਆਂ ਮੈਂ ਜਿਸ ਦਿਨ ਆਰੰਭਤਾ ਕੀਤੀ, ਬੇਨਤੀ ਕੀਤੀ ਸੀ, ਇੱਥੇ ਸ਼ਬਦ ਸਾਧਨਾ ਕਰਨ ਵਾਲਿਆਂ ਵਾਸਤੇ ਵਰਤਿਆ ਹੈ, ਕਿਉਂਕਿ ਸਾਧਨਾ ਕਰ ਰਹੇ ਆ ਪਰ ਮਨ ਦੇ ਵਿੱਚ ਜਿਹੜੀ ਸੂਖਸ਼ਮ ਹਉਮੈ ਦੇ ਫੁਰਨੇ ਨੇ ਉਹ ਖਹਿੜਾ ਨਹੀਂ ਛੱਡਦੇ ਪਏ। ਉੱਥੇ ਫਿਰ ਸਤਿਗੁਰੂ ਨੇ ਸ਼ਬਦ ਵਰਤਿਆ, ਸਾਧਨਾ ਕਰਨ ਵਾਲਿਓ, ਸਿਮਰਨ ਕਰਨ ਵਾਲਿਓ, ਰੂਹਾਨੀਅਤ ਦੇ ਮਾਰਗ ਤੇ ਚੱਲਣ ਵਾਲੇ ਭਲੇ ਪੁਰਖੋ, ਜਿੰਨੀ ਦੇਰ ਤੱਕ ਮਨ ਦਾ ਹੰਕਾਰ ਨਹੀਂ ਤਿਆਗਦੇ, ਅੰਦਰ ਸਾਧਨਾ ਦਾ ਰਸ ਨਹੀਂ ਬਣ ਸਕੇਗਾ। ਇੱਥੇ ਹੁਣ ਸਤਿਗੁਰੂ ਇੱਕ ਸਵਾਲ ਕਰ ਰਹੇ ਆ। ਮੈਂ ਅਰਜ਼ ਕਰਾਂ, ਸਾਧੂ ਦਾ ਅਰਥ ਹੈ ਭਲੇ ਪੁਰਖੋ, ਹੇ ਸੰਤ ਜਨੋ, ਹੇ ਸਾਧੂ ਜਨੋ, ਬਹੁਵਚਨ ਵਿੱਚ ਇਹ ਅਰਥ ਨੇ। ਸਾਧੋ ਕੌਣ ਜੁਗਤ, ਕੌਣ ਦਾ ਅਰਥ ਹੈ ਕਿਹੜੀ, ਤੇ ਜੁਗਤ ਦਾ ਅਸੀਂ ਅਰਥ ਕਰਾਂਗੇ ਵਿਧੀ ਜਾਂ ਤਰੀਕਾ ਜਾਂ ਵਸੀਲਾ।
ਸਾਧੋ ਕੌਣ ਜੁਗਤ ਅਬ ਕੀਜੈ। ਹੁਣ ਕਿਹੜਾ ਤਰੀਕਾ ਅਪਣਾਈਏ, ਕਿਹੜਾ ਵਸੀਲਾ ਬਣਾਈਏ, ਕਿਸ ਵਿਧੀ ਨੂੰ ਅਪਣਾਈਏ? ਹੁਣ ਅੱਗੇ ਮਹਾਰਾਜ ਜੀ ਨੂੰ ਪੁੱਛੀਏ ਜੀ ਕਿ ਕਿਸ ਵਾਸਤੇ, ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਜਾ ਤੇ, ਇਹਦਾ ਅਰਥ ਹੈ ਜਿਸ ਤਰੀਕੇ ਨਾਲ। ਮੈਂ ਕੱਲ੍ਹ ਵੀ ਅਰਜ਼ ਕੀਤੀ ਸੀ ਵੀ ਇਹ ਲਫ਼ਜ਼ ਜਿਹੜੇ ਜ਼ਿਆਦਾ ਗੁਰਦੇਵ ਨੇ ਵਰਤੇ ਆ, ਇਹਦੇ ਤੇ ਕਦੀ ਨਾਸਕੀ ਪਾਠ ਜਾਂ ਨਹੀਂ ਕਰਨਾ। ਜਾਂ ਪਾਠ ਕਰਾਂਗੇ ਅਰਥ ਚੇਂਜ ਹੋ ਜਾਣੇ ਨੇ। ਇੱਥੇ ਜਾ ਦਾ ਅਰਥ ਹੈ ਜਿਸ, ਜਿਸ ਤਰੀਕੇ ਨਾਲ, ਜਾ ਤੇ ਜਿਸ ਕਰਕੇ, ਦੁਰਮਤ ਸਗਲ ਬਿਨਾਸੈ। ਹੇ ਭਲੇ ਪੁਰਖੋ, ਦੱਸੋ ਕਿਹੜਾ ਤਰੀਕਾ ਅਪਣਾਈਏ? ਇਹ ਸਾਡੇ ਆਮ ਸਵਾਲ ਹੁੰਦੇ ਆ। ਤੇ ਮੈਂ ਤਾਂ ਬੇਨਤੀ ਕਰਨਾ, ਜਦੋਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਾਂਗੇ, ਆਪਣੇ ਨਿੱਜ ਲਈ ਕਰਾਂਗੇ, ਸੱਚ ਇਹ ਵੇ ਗੁਰਮੁਖੋ, ਸਾਡੇ ਰੂਹਾਨੀ ਹਰ ਪ੍ਰਸ਼ਨ ਦਾ ਉੱਤਰ ਗੁਰੂ ਗ੍ਰੰਥ ਸਾਹਿਬ ਜੀ ਦੇਣਗੇ। ਇਹ ਬਾਤ ਵੱਖਰੀ ਕਿ ਕਿਤੇ ਪ੍ਰਸ਼ਨ ਨੂੰ ਸਮਝਦਿਆਂ 2 ਸਾਲ ਲੱਗ ਜਾਣ, ਕਿਤੇ ਉੱਤਰ ਨੂੰ ਲੱਭਦਿਆਂ ਪੂਰੀ ਜ਼ਿੰਦਗੀ ਵੀ ਲੱਗ ਸਕਦੀ, ਪਰ ਹਰ ਪ੍ਰਸ਼ਨ ਦਾ ਉੱਤਰ ਗੁਰਦੇਵ, ਮੈਂ ਰੂਹਾਨੀ ਸ਼ਬਦ ਵਰਤ ਰਿਹਾ, ਸਪਿਰਚੁਅਲ ਜਿੰਨੇ ਵੀ ਤੁਹਾਡੇ ਪ੍ਰਸ਼ਨ, ਹਜ਼ੂਰ ਕਹਿੰਦੇ ਸਾਧੋ ਕੌਣ ਜੁਗਤ ਅਬ ਕੀਜੈ, ਹੁਣ ਕੀ ਤਰੀਕਾ, ਕੀ ਢੰਗ ਅਪਣਾਈਏ। ਜਾਤੇ ਦੁਰਮਤ ਸਗਲ ਬਿਨਾਸੈ। ਦੁਰਮਤ ਦਾ ਅਰਥ ਹੈ ਭੈੜੀ ਮਤ। ਮੈਂ ਸਿਰਫ ਪਹਿਲਾਂ ਅੱਖਰੀ ਅਰਥ ਕਰ ਰਿਹਾ, ਇਹ ਇਸ ਕਰਕੇ ਵੀ ਇਦੋਂ ਬਾਅਦ ਆਪਾਂ ਕਥਾ ਕਰਨੀ ਹੈ ਤੇ ਇਹ ਕੇਂਦਰ ਰਹੇ ਵੀ ਆਪਾਂ ਕਥਾ ਕਰ ਕੀ ਰਹੇ ਹਾਂ। ਜਾਂ ਤੇ ਦੁਰਮਤ, ਜਿਸ ਕਰਕੇ ਜਿਹੜੀ ਭੈੜੀ ਮੱਤ ਹੈ ਸਾਰੀ ਦੁਰਮਤ, ਜਾਤੇ ਦੁਰਮਤ ਸਗਲ ਬਿਨਾਸੈ। ਬਿਨਾਸੈ ਦਾ ਅਰਥ ਹੁੰਦਾ ਬਿਨਸ ਜਾਏ, ਖਤਮ ਹੋਏ। ਜਿਹੜੀ ਖੋਟੀ ਬੁੱਧੀ ਹੈ, ਭੈੜੀ ਮੱਤ ਹੈ, ਘੱਟ ਅਕਲ ਹੈ, ਇਸ ਬੁੱਧੀ ਦਾ ਨਾਸ਼ ਹੋ ਜਾਏ, ਭੈੜੇ ਪਾਸੇ ਨਾ ਚੱਲਿਆ ਜਾਏ। ਤੇ ਮਹਾਰਾਜ ਕਹਿੰਦੇ ਨੇ RAM ਭਗਤ ਮਨ ਭੀਜੈ। ਇਹ ਰਾਮ ਲਫ਼ਜ਼ ਦਾ ਇਹ ਇੱਥੇ ਅਰਥ ਅਸੀਂ ਕਰਾਂਗੇ ਜੋ ਸਾਰੀਆਂ ਥਾਵਾਂ ਤੇ ਰਮਿਆ ਹੋਇਆ, ਕਿਉਂਕਿ ਆਪ ਜਦੋਂ ਪਾਠ ਕਰਦੇ ਹੋ, ਰਾਮ ਸ਼ਬਦ ਅਵਤਾਰ ਜੀ ਲਈ ਹੈ, ਤ੍ਰੇਤੇ ਯੁੱਗ ਦੇ ਅਵਤਾਰ ਨੇ ਸ਼੍ਰੀ ਰਾਮਚੰਦਰ ਜੀ। ਮੈਂ ਫਿਰ ਬੇਨਤੀ ਕਰਾਂਗਾ, ਅਦਬ ਸਹਿਤ ਨਾਮ ਲਈਏ, ਈਰਖਾ ਅਧੀਨ ਕਿਸੇ ਅਵਤਾਰ ਦਾ ਨਾਮ ਅਪਮਾਨ ਸ਼ਬਦਾਵਲੀ ਚ ਨਹੀਂ ਲਈਦਾ ਹੁੰਦਾ। ਹੁਣ ਉੱਥੇ ਰਾਮ ਸ਼ਬਦ ਆਇਆ, ਰਾਮ ਦਾ ਅਰਥ ਉੱਥੇ ਰਾਮਚੰਦਰ ਜੀ, ਰਾਮ ਗਇਓ ਰਾਵਣ ਗਇਓ ਜਾਕੋ ਬਹੁ ਪਰਿਵਾਰ, ਉਹ ਸ਼੍ਰੀ ਰਾਮਚੰਦਰ ਜੀ ਲਿਖੇ। ਰੋਵੈ ਰਾਮ ਨਿਕਾਲਾ ਭਇਆ, ਉੱਥੇ ਵੀ ਸ਼੍ਰੀ ਰਾਮਚੰਦਰ ਲਈ। ਇੱਕ ਮੈਂ ਬੇਨਤੀ ਆਪ ਨੂੰ ਸਿਰਫ ਕਰਨੀ ਚਾਹਨਾ ਵਾਂ ਕਿ ਰਾਮ ਸ਼ਬਦ ਤ੍ਰੇਤੇ ਤੋਂ ਨਹੀਂ ਸ਼ੁਰੂ ਹੋਇਆ, ਤ੍ਰੇਤੇ ਚ ਆਏ ਸ਼੍ਰੀ ਰਾਮ ਜੀ। ਗੁਰੂ ਗ੍ਰੰਥ ਸਾਹਿਬ ਮੁਤਾਬਕ ਪ੍ਰਹਿਲਾਦ ਸਤਯੁਗ ਵਿੱਚ ਹੋਇਆ ਹੈ, ਅਜੇ ਸ਼੍ਰੀ ਰਾਮਚੰਦਰ ਜੀ ਦਾ ਜਨਮ ਹੀ ਨਹੀਂ ਹੋਇਆ ਤੇ ਪ੍ਰਹਿਲਾਦ ਉਸ ਵੇਲੇ ਵੀ ਰਾਮ ਜਪ ਰਿਹਾ ਹੈ। ਇੱਕ ਸ਼ਬਦ ਆਉਂਦਾ ਹੈ, ਕਿਉਂਕਿ ਕਈ ਵਾਰੀ ਸਾਡੇ ਮਨ 'ਚ ਆਉਂਦਾ ਹੈ ਨਾ ਵੀ ਅਰਥ ਕਰਦੇ ਹਾਂ। ਹੁਣ ਵੇਖੋ, ਇੱਕ ਪਾਠ ਹੁੰਦਾ ਹੈ ਇਹ, ਬਸਦਾ ਬਸ ਕੀਨੀ ਸਭ ਰਾਜੇ ਬਿਨਤੀ ਕਰੈ ਪਟਰਾਨੀ। ਉਹ ਸ਼ਬਦ ਆਰੰਭ ਹੁੰਦਾ, ਸੰਢਾ ਮਰਕਾ ਜਾਏ ਪੁਕਾਰੇ, ਪੜੇ ਨਹੀਂ ਖਮ ਹੀ ਪਚਹਾਰੇ, RAM ਕਹਿ ਕਰ ਤਾਲ ਬਜਾਵੈ, ਚਟਿਆ ਸਭੈ ਬੁਗਾਰੇ। ਗੁਰੂ ਗ੍ਰੰਥ ਸਾਹਿਬ ਵਿੱਚ ਇਹ ਭਗਤ ਨਾਮਦੇਵ ਜੀ ਦਾ ਸ਼ਬਦ ਹੈ ਕਿ ਜਿਹੜਾ ਪ੍ਰਹਿਲਾਦ ਇਹ RAM ਕਹਿ ਕਹਿ ਕੇ ਤਾਲੀਆਂ ਮਾਰਦਾ ਹੈ ਤੇ ਜਿੰਨੇ ਇਹਦੇ ਨਾਲ ਚਾਟੜੇ ਬੱਚੇ ਹੋਰ ਪੜ੍ਹ ਰਹੇ ਆ, ਉਹਨਾਂ ਬੱਚਿਆਂ ਨੂੰ ਵਿਗਾੜ ਦਿੱਤਾ। ਹਰਨਾਕਸ਼ ਦੀ ਨਾਂ ਦੀ ਥਾਂ ਇਹ ਰਾਮ ਜੀ ਦਾ ਨਾਮ ਜਪਾ ਰਿਹਾ। ਪਰ ਪ੍ਰਸ਼ਨ ਹੁੰਦਾ ਹੈ, ਉਦੋਂ ਤਾਂ ਰਾਮਚੰਦਰ ਜੀ ਦਾ ਜਨਮ ਵੀ ਨਹੀਂ ਹੋਇਆ, ਯੁੱਗ ਦਾ ਫਰਕ ਹੈ, ਪਰ ਉਹਦੇ ਸਿੱਧੇ ਅਰਥ ਨੇ ਰਾਮ ਸਰਬ ਵਿਆਪਕ ਪਾਰ ਬ੍ਰਹਮ ਪਰਮੇਸ਼ਵਰ, ਜੋ ਸਭ ਥਾਵਾਂ ਤੇ ਰਮਿਆ। ਇੱਕ ਹੋਰ ਬੇਨਤੀ, ਗੁਰੂ ਤੇਗ ਬਹਾਦਰ ਸਾਹਿਬ ਦਾ ਇੱਕ ਸ਼ਲੋਕ ਆਉਂਦਾ ਹੈ, ਹਜ਼ੂਰ ਦਾ ਇੱਕ ਬਚਨ ਹੈ ਕਿ ਸੰਗ ਸਖਾ ਸਭ ਤਜ ਗਏ, ਕੋ ਨਾ ਨਿਭਿਓ ਸਾਥ, ਕਹੋ ਨਾਨਕ ਇਹ ਵਿਪਤ ਮੈਂ ਟੇਕ ਏਕ ਰਘੁਨਾਥ। ਹੁਣ ਕਈ ਵਾਰੀ ਇਹਦੇ ਅਰਥ ਕਰਦਿਆਂ ਵੀ ਸਾਡਾ ਧਿਆਨ ਚਲਾ ਜਾਂਦਾ ਸ਼੍ਰੀ ਰਾਮਚੰਦਰ ਜੀ ਦੀ ਜਿਹੜੀ ਕੁਲ ਹੈ ਰਘੂਕੁਲ, ਰਘੁਨਾਥ। ਆਪ ਕੋਸ਼ ਦੇਖਿਓ, ਰਘੁਨਾਥ ਦਾ ਅਰਥ ਕੇਵਲ ਰਘੂਕੁਲ ਨਹੀਂ, ਰਘੂ ਦਾ ਲਫ਼ਜ਼ੀ ਅਰਥ ਹੈ ਪ੍ਰਕਾਸ਼ ਤੇ ਨਾਥ ਦਾ ਅਰਥ ਹੈ ਸੁਆਮੀ, ਜਿਹੜਾ ਅਨਭਉ ਪ੍ਰਕਾਸ਼ ਦਾ ਮਾਲਕ ਹੈ, ਜਿਹਨੂੰ ਅਸੀਂ ਅਕਾਲ ਮੂਰਤ ਕਹਿੰਦੇ ਆ, ਸੈਭੰ ਕਹਿੰਦੇ ਆ, ਜਿਹੜਾ ਸੁਤੇ ਸਿੱਧ ਪ੍ਰਕਾਸ਼ ਮਾਣੇ। ਉੱਥੇ ਰਘੁਨਾਥ ਦਾ ਅਰਥ ਹੈ ਰੂਹਾਨੀ ਪ੍ਰਕਾਸ਼ ਦਾ ਜੋ ਮਾਲਕ ਹੈ। ਪਰ ਫਿਰ ਵੀ ਮੈਂ ਬੇਨਤੀ ਕਰਾਂਗਾ, ਜਿੱਥੇ ਉਹਨਾਂ ਦੇ ਅਦਬ ਲਈ ਸ਼ਬਦ ਆਇਆ ਉੱਥੇ ਧੱਕੇ ਨਾਲ ਅਰਥ ਚੇਂਜ ਨਾ ਕਰੀਏ, ਇਮਾਨਦਾਰੀ ਅਰਥਾਂ ਵਿੱਚ ਇਹੀ ਹੋਵੇਗੀ। ਇੱਥੇ ਮੈਂ ਫਿਰ ਬੇਨਤੀ ਕਰਾਂਗਾ ਕਿ ਅਰਦਾਸ ਗੁਰਦੇਵ ਪੁੱਛ ਰਿਹਾ, ਸੰਤ ਜਨੋ ਗੁਰਮੁਖੋ ਦੱਸੋ ਖਾਂ ਭੈੜੀ ਮੱਤ ਕਿਵੇਂ ਖਤਮ ਹੋਵੇ? ਤੇ ਦੂਸਰਾ ਕਹਿੰਦੇ ਨੇ RAM ਭਗਤ, ਤੇ ਫਿਰ ਮੈਂ ਬੇਨਤੀ ਕਰਾਂ ਇੱਥੇ ਭਗਤ ਦੇ ਤੱਤੇ ਨੂੰ ਸਿਹਾਰੀ ਹੈ। ਤੇ ਪਿਛਲੇ ਦਿਨਾਂ ਤੋਂ ਮੈਂ ਕਿਹਾ ਕਿ ਜਿੱਥੇ ਭਗਤ ਦੇ ਤੱਤੇ ਨੂੰ ਸਿਹਾਰੀ ਆਵੇ ਉਹਦੇ ਸਿੱਧੇ ਅਰਥ ਨੇ ਗੁਰਮੁਖੋ ਪਰਮਾਤਮਾ ਦੀ ਭਗਤੀ, ਪਰਮਾਤਮਾ ਦਾ ਸਿਮਰਨ। ਇਹ ਕਿਉਂ ਮੈਂ ਰਿਪੀਟ ਕਰ ਰਿਹਾ ਅਰਥ? ਕਿਉਂਕਿ ਕਈ ਵਾਰੀ ਉਚਾਰਨ ਵਿੱਚ ਸ਼ਬਦ ਇੱਕੋ ਜਿਹਾ ਹੁੰਦਾ ਹੈ ਪਰ ਅਰਥ ਇੱਕ ਜੈਸੇ ਨਹੀਂ ਹੁੰਦੇ। ਮੈਂ ਇੱਕ ਵਾਰ ਅਰਜ਼ ਕੀਤੀ ਸੀ, ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ।
ਉੱਥੇ ਸ਼ਬਦ ਭਗਤ ਹੀ ਉਚਾਰ ਰਹੇ। ਹੁਣ ਤੇਰੇ ਭਗਤ ਤੇਰੇ ਭਗਤ ਸਲਾਹਨ ਤੁਧ ਜੀ, ਉਚਾਰਨ ਤੇਰੀ ਨਾਲ ਵੀ ਭਗਤ ਹੈ ਤੇ ਤੇਰੇ ਨਾਲ ਵੀ ਭਗਤ ਹੈ। ਜਿਹੜਾ Gurbani ਦੀ ਸਮਝ ਰੱਖਦਾ ਉਹ ਫਿਰ ਸਵਾਲ ਤਾਂ ਉੱਠੇਗਾ ਵੀ ਤੇਰੀ ਵੀ ਭਗਤ, ਇਸਤਰੀ ਲਿੰਗ ਵੀ ਭਗਤ ਤੇ ਤੇਰੇ ਪੁਲਿੰਗ ਵੀ ਭਗਤ। ਫਿਰ ਜਿਨ੍ਹਾਂ ਨੂੰ ਬਾਣੀ ਦੀ ਸੋਝੀ ਉਹ ਕਹਿਣਗੇ ਜਿੱਥੇ ਭਗਤ ਦੇ ਤੱਤੇ ਨੂੰ ਸਿਹਾਰੀ ਆਈ ਇਸਤਰੀ ਲਿੰਗ, ਇਹਦਾ ਅਰਥ ਹੈ ਭਗਤੀ, ਇਹਦਾ ਅਰਥ ਹੈ ਇਬਾਦਤ, ਸਿਮਰਨ। ਜਿੱਥੇ ਤੇਰੇ ਭਗਤ ਆਇਆ ਉਹਦਾ ਉਚਾਰਨ ਅਸੀਂ ਭਗਤੀ ਕਰਨੇ ਪਏ ਹਾਂ, ਇਹਦਾ ਅਰਥ ਹੈ ਪੁਲਿੰਗ ਬਹੁਵਚਨ, ਕਿ ਬਹੁਤ ਸਾਰੇ ਰੱਬ ਦੀ ਭਗਤੀ ਕਰਨ ਵਾਲੇ। ਮੈਂ ਆਪ ਨੂੰ ਤਾਂ ਅਰਜ਼ ਕੀਤੀ, ਇੱਥੇ ਭਗਤ ਦੇ ਤੱਤੇ ਨੂੰ ਸਿਹਾਰੀ ਲੱਗੀ, ਇਹਦਾ ਅਰਥ ਹੈ ਭਗਤੀ। ਰਾਮ ਭਗਤ ਦਾ ਅਰਥ ਹੋ ਗਿਆ ਪ੍ਰਭੂ ਦੀ ਭਗਤੀ, ਪਰਮਾਤਮਾ ਦਾ ਸਿਮਰਨ, ਰਾਮ ਜੀ ਕਾ ਭਜਨ। ਅੱਗੇ ਮਹਾਰਾਜ ਕਹਿੰਦੇ ਨੇ ਰਾਮ ਭਗਤ ਮਨ ਭੀਜੈ। ਮਨ ਦਾ ਅਰਥ ਹੀ ਸਾਰੇ ਸਮਝਨੇ। ਉਂਝ ਵੈਸੇ ਫਾਰਸੀ ਵਿੱਚ ਜਿਹੜਾ ਮਨ ਸ਼ਬਦ ਹੈ ਨਾ, ਗੁਰੂ ਸਾਹਿਬ ਨੇ ਜ਼ਫਰਨਾਮੇ 'ਚ ਬੜਾ ਸ਼ਬਦ ਵਰਤਿਆ ਫਾਰਸੀ ਦਾ ਮਨ। ਉੱਥੇ ਮਨ ਦਾ ਅਰਥ ਹੈ ਮੈਂ। ਉਂਝ ਗੁਰੂ ਗ੍ਰੰਥ ਸਾਹਿਬ 'ਚ ਵੀ ਆਇਆ ਜੀ ਮਨ ਸ਼ਬਦ, ਮੈਂ ਦੇ ਅਰਥਾਂ ਵਿੱਚ ਵੀ ਆਇਆ। ਇੱਥੇ ਮਨ ਦਾ ਅਰਥ ਹੈ ਕਿ ਸਾਡਾ ਅੰਦਰ ਦਾ ਉਹ ਅਦ੍ਰਿਸ਼ਟ ਇੰਦਰਾ, ਮੈਂ ਸ਼ਬਦ ਵਰਤਾਂਗਾ ਕਿ ਜਿਹੜਾ ਨਜ਼ਰ ਨਹੀਂ ਆਉਂਦਾ, ਪਰ ਨਾ ਨਜ਼ਰ ਆਉਂਦਾ ਹੋਇਆ ਨਜ਼ਰ ਵਾਲੇ ਸਾਰੇ ਨੂੰ ਕਾਬੂ ਕਰੀ ਬੈਠਾ ਹੈ। ਮਨ ਦਿਸਦਾ ਨਹੀਂ, ਵਿਚਾਰਾਂ ਦੀ, ਖਿਆਲਾਂ ਦੀ ਇੱਕ ਪੋਟਲੀ ਹੈ, ਇੰਨੀ ਤੇਜ਼ ਚੱਲਦਾ ਇਹਦੇ ਬਰਾਬਰ ਕੋਈ ਹੈ ਨਹੀਂ। ਗੁਰੂ ਜੀ ਇੱਥੇ ਉਸ ਮਨ ਦਾ ਅਰਥ ਕਰ ਰਿਹਾ। ਭੀਜੈ ਦਾ ਅਰਥ ਹੈ ਪਤੀਜ ਜਾਣਾ, ਭਿੱਜ ਜਾਣਾ, ਉਸ ਵਿੱਚ ਰਚ ਮਿਚ ਜਾਣਾ। ਰਹਾਓ। ਦੋ ਤੁਕਾਂ ਅਸੀਂ ਪੜ੍ਹੀਆਂ ਨੇ, ਮੈਂ ਇਹਦੇ ਫਿਰ ਸਰਲ ਅਰਥ ਕਰਕੇ ਅਸੀਂ ਕਥਾ ਸ਼ੁਰੂ ਕਰਨੇ ਆ। ਵਿਆਖਿਆ ਮਹਾਰਾਜ ਕਹਿੰਦੇ ਸਾਧੋ ਕੌਣ ਜੁਗਤ ਅਬ ਕੀਜੈ, ਭਲੇ ਪੁਰਖੋ ਬੰਦਗੀ ਵਾਲਿਓ ਸਾਨੂੰ ਦੱਸੋ ਕਿਹੜਾ ਤਰੀਕਾ, ਕਿਹੜੀ ਜੁਗਤ, ਕਿਹੜੀ ਵਿਧੀ ਹੁਣ ਅਪਣਾਈਏ। ਜਾਤੇ ਦੁਰਮਤ ਸਗਲ ਬਿਨਾਸੈ, ਜਿਹਦੇ ਕਰਕੇ ਸਾਡੇ ਅੰਦਰ ਦੀ ਖੋਟੀ ਬੁੱਧੀ ਦਾ ਨਾਸ਼ ਹੋ ਜਾਏ। ਤੇ ਮਹਾਰਾਜ ਕਹਿੰਦੇ ਰਾਮ ਭਗਤ ਮਨ ਭੀਜੈ, ਸਾਡਾ ਮਨ ਪਰਮਾਤਮਾ ਦੀ ਭਗਤੀ ਵਿੱਚ, ਉਹਦੇ ਸਿਮਰਨ ਦੇ ਵਿੱਚ ਭਿੱਜ ਜਾਏ, ਹੋਰ ਕੁਝ ਚੇਤੇ ਨਾ ਰਹੇ। ਇਹ ਗੁਰੂ ਤੇਗ ਬਹਾਦਰ ਸਾਹਿਬ ਨੇ ਪ੍ਰਸ਼ਨ ਕੀਤੇ। ਆਓ ਹੁਣ ਇਹਦੀ ਥੋੜੀ ਜਿਹੀ ਵਿਆਖਿਆ ਸਮੇਂ ਅਨੁਸਾਰ, ਤੇ ਸਾਰੀ ਬਾਣੀ ਗੁਰਮੁਖੋ ਪ੍ਰੈਕਟੀਕਲ ਜੇ। ਇਹ ਜਿੰਨਿਆਂ ਨੇ ਵੀ ਬਚਨ ਉਚਾਰਨ ਕੀਤੇ ਨੇ ਮਹਾਂਪੁਰਖਾਂ ਨੇ, ਸਾਡੀ ਤਰ੍ਹਾਂ ਪੜ੍ਹ ਪੜ੍ਹਾ ਕੇ ਸਟੇਜ ਤੇ ਨਹੀਂ, ਸੱਚ ਇਹ ਵੀ ਉਹਨਾਂ ਨੇ ਅੰਦਰ ਨੂੰ ਪੜ੍ਹਿਆ। ਜਿਹਨੇ ਮਨ ਨੂੰ ਪੜ੍ਹ ਲਿਆ ਉਹਨੇ ਬਾਹਰੋਂ ਕੁਝ ਵੀ ਨਹੀਂ ਪੜ੍ਹਿਆ, ਸਾਰੀ ਦੁਨੀਆ ਉਹਨਾਂ ਨੂੰ ਪੜ੍ਹ ਕੇ ਠੰਡ ਪੈ ਰਹੀ ਉਹਨਾਂ ਦੇ ਅੰਦਰ। ਹੁਣ ਇੱਥੇ ਸਤਿਗੁਰੂ ਨੇ ਪ੍ਰਸ਼ਨ ਕੀਤਾ ਹੈ, ਅੱਗੇ ਉੱਤਰ ਦੇਣਗੇ, ਕਿਉਂਕਿ ਇਹ ਪ੍ਰਸ਼ਨ ਜਿਹੜਾ ਅੱਜ ਹੈ ਆਪਣੇ ਵਿੱਚ, ਮੈਂ ਆਪਣੀ ਕਮਿਊਨਿਟੀ ਦੀ ਗੱਲ ਕਰਾਂਗਾ, ਤਕਰੀਬਨ 100 ਵਿੱਚੋਂ 1-2 ਬੰਦਾ ਹੋਵੇਗਾ ਜਿਹੜਾ ਇਹ ਪ੍ਰਸ਼ਨ ਕਰੇਗਾ।
ਇਹ ਸਚਾਈ ਜੇ। ਸਿਮਰਨ ਦਾ, ਨਾਮ ਦਾ, ਬੰਦਗੀ ਦਾ, ਰੂਹਾਨੀਅਤ ਦਾ, ਰਸ ਦਾ, ਇਬਾਦਤ ਦਾ, ਮਨ ਦੇ ਟਿਕਣ ਦਾ, ਇਹ ਉਹੀ ਪ੍ਰਸ਼ਨ ਕਰ ਸਕਦਾ ਜਿਹਦੇ ਅੰਦਰ ਚੇਟਕ ਲੱਗ ਗਈ ਹੈ ਨਾਮ ਦੀ, ਜਿਹਦੇ ਅੰਦਰ ਵੱਡੇ ਭਾਗਾਂ ਨਾਲ ਬਿਰਹਾ ਪੈਦਾ ਹੋ ਗਿਆ ਕਿ ਮੈਂ ਆਖਰ ਕਰਨ ਕੀ ਆਇਆ, ਮੇਰਾ ਮਕਸਦ ਕੀ ਹੈ, ਕਿ ਸਾਰੀ ਜ਼ਿੰਦਗੀ ਮੈਂ ਜੋ ਕੁਝ ਕਮਾ ਲਿਆ, ਜੋ ਕੁਝ ਵਰਤ ਲਿਆ, ਇਸ ਦਾ ਨਾਮ ਹੀ ਜ਼ਿੰਦਗੀ ਹੈ। ਫਿਰ ਉਹਦੇ ਅੰਦਰ ਇੱਕ ਜਗਿਆਸਾ ਪੈਦਾ ਹੁੰਦੀ ਹੈ, ਫਿਰ ਉਹ ਲੱਭਦਾ ਹੈ। ਤੇ ਮੈਂ ਆਪ ਨੂੰ ਇੱਕ ਵਾਰ ਅਰਜ਼ ਕੀਤੀ ਸੀ, ਖੁਸ਼ਕਿਸਮਤ ਨੇ ਉਹ ਲੋਕ ਜਿਨ੍ਹਾਂ ਅੰਦਰ ਪਰਮਾਤਮਾ ਨੂੰ ਮਿਲਣ ਦੀ ਤਾਂਘ ਪੈਦਾ ਹੋ ਜਾਏ। ਸਭ 'ਚ ਨਹੀਂ ਜੇ ਹੁੰਦੀ, ਹਰ ਇੱਕ ਬੰਦੇ ਅੰਦਰ ਨਹੀਂ ਇਹ ਤਾਂਘ ਪੈਦਾ ਹੁੰਦੀ। ਮਿਲਾਪ ਹੋਣਾ ਵੱਖਰੀ ਗੱਲ ਹੈ, ਪਰ ਤਾਂਘ ਪੈਦਾ ਹੋਣੀ ਵੀ ਰੱਬ ਦੀ ਕਿਰਪਾ ਹੈ, ਕਿਉਂਕਿ ਉਹਦੀ ਬਖਸ਼ਿਸ਼ ਤੋਂ ਬਿਨਾਂ ਅੰਦਰ ਤਾਂਘ, ਤਾਂਘ ਸ਼ਬਦ ਸਮਝਦੇ ਆ ਨਾ, ਪਿਆਸ ਨਹੀਂ ਪੈਦਾ ਹੋ ਸਕਦੀ। ਆ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪਦਾ ਹੈ, ਉਹਦੇ ਵਿੱਚ ਹਜ਼ੂਰ ਨੇ ਕਿਹਾ, ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾਕੈ ਬਲ ਬਲ ਜਾਸਾ। ਜਿਸ ਪ੍ਰਭੂ ਦੇ ਸੇਵਕ ਅੰਦਰ ਦਰਸ਼ਨਾਂ ਦੀ ਪਿਆਸ ਪੈਦਾ ਹੋ ਗਈ, ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ ਮੈਂ ਉਹਦੇ ਤੋਂ ਬਲਿਹਾਰ ਕੁਰਬਾਨ ਜਾਨਾ, ਕਿਉਂਕਿ ਪਿਆਸ ਪੈਦਾ ਹੋਣ ਨਾਲ ਪਾਣੀ ਦੀ ਕਦਰ ਪੈਂਦੀ ਏ, ਅੰਦਰੋਂ ਰੱਬ ਨੂੰ ਮਿਲਣ ਦੀ ਪਿਆਸ ਦੇ ਨਾਲ ਬਾਣੀ ਦੀ ਕਦਰ ਪੈਂਦੀ ਹੈ। ਜਿਹਨੂੰ ਪਿਆਸ ਹੋਵੇ ਉਹਨੂੰ ਪੁੱਛ ਕੇ ਦੇਖੋ ਕਿ ਇਸ ਪਾਣੀ ਦੀ ਕੀਮਤ ਕੀ ਹੈ। ਜਿਹਨੂੰ ਪਿਆਸ ਨਹੀਂ ਉਹ ਬੇਕਦਰੀ ਕਰੇਗਾ, ਜਿਹਨੂੰ ਪਿਆਸ ਹੈ ਗੁਰਮੁਖ ਉਹ ਪਾਣੀ ਦੀ, ਉਹ ਨੀਰ ਦੀ ਕਦਰ ਜਾਣਦਾ ਹੈ। ਜਿਸ ਬੰਦੇ ਅੰਦਰ ਪ੍ਰਭੂ ਨੂੰ ਮਿਲਣ ਦੀ ਤਾਂਘ ਹੈ, ਉਹੀ ਬਾਣੀ ਨਾਮ ਤੇ ਬੰਦਗੀ ਕਰਨ ਵਾਲੇ ਗੁਰਮੁਖ ਦੀ ਕਦਰ ਨੂੰ ਜਾਣਦਾ ਹੈ। ਫਿਰ ਮੈਂ ਅਰਜ਼ ਕਰਾਂ, ਤਾਂਘ ਇਹ ਬੜੀ ਬਖਸ਼ਿਸ਼ ਵੱਡੀ ਹੈ, ਪਰ ਇਸ ਨੂੰ ਦੂਜਾ ਨਹੀਂ ਸਮਝ ਸਕਦਾ। ਮੈਂ ਅੱਜ ਜਿਹੜੇ ਸ਼ਬਦ ਦੇ ਅਰਥ ਕਰਨ ਲੱਗੇ ਆਪਾਂ, ਕਿ ਮੈਂ ਫਿਰ ਬੇਨਤੀ ਕਰਾਂ, ਆਪ ਜੀ ਨੂੰ ਕਹਿ ਰਿਹਾ ਕਿ ਮੇਰੇ ਅੰਦਰ ਵੀ ਕਦੀ ਸਵਾਲ ਉੱਠਦਾ ਕਿ ਮੇਰਾ ਮਨ ਕਿਵੇਂ ਭਿੱਜ ਜਾਏ, ਮੇਰਾ ਮਨ ਕਿਵੇਂ ਅੰਦਰ ਦੀ ਮੈਲ ਦਾ ਨਾਸ ਹੋ ਜਾਏ, ਕਿਉਂਕਿ ਇਹ ਸਵਾਲ ਤਾਂ ਉੱਠੇਗਾ ਜੇ ਅੰਦਰ ਜਗਿਆਸਾ ਹੈ। ਜੇ ਜਗਿਆਸਾ ਨਹੀਂ ਗੁਰਮੁਖੋ, ਇਹ ਸਵਾਲ ਦੇ ਪੈਦਾ ਹੋਣ ਦਾ ਵੀ ਸਵਾਲ ਪੈਦਾ ਨਹੀਂ ਹੁੰਦਾ। ਜਗਿਆਸਾ ਹੈ ਤਾਂ ਹੈ, ਪਰ ਇਹ ਜਗਿਆਸਾ ਪੁੱਛਦਾ ਬੰਦਾ। ਗੁਰੂ ਗ੍ਰੰਥ ਸਾਹਿਬ ਵਿੱਚ ਬੜੀ ਸਾਰੀ, ਬੜੇ ਕੱਲ੍ਹ ਮੈਂ ਅਰਜ਼ ਕੀਤੀ ਸੀ, ਮੈਂ ਫਿਰ ਇੱਥੇ ਭਾਈ ਸਾਹਿਬ ਬੈਠੇ ਸਾਰੇ ਤੁਸੀਂ ਵਿਦਵਾਨ ਗੁਰਮੁਖ ਤੁਹਾਡੇ ਕੋਲ ਨੇ, ਮੈਂ ਕਹਿੰਦਾ ਜਿਵੇਂ ਸਮਾਂ ਮਿਲਦਾ ਨਾ ਸਹਿਜ ਪਾਠ ਕਰਨ ਦਾ ਮੌਕਾ ਮਿਲ ਜਾਏ ਇੱਥੇ, ਮੈਂ ਰਿਪੀਟ ਕਰਨ ਲੱਗਾ, ਗੁਰੂ ਗ੍ਰੰਥ ਸਾਹਿਬ ਵਿੱਚ ਹਜ਼ਾਰਾਂ ਸਵਾਲ ਨੇ ਤੇ ਹਜ਼ਾਰਾਂ ਸਵਾਲਾਂ ਦੇ ਉੱਤਰ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਨੇ। ਜੇ ਉਹਨਾਂ ਸਵਾਲਾਂ ਨੂੰ ਇਕੱਠਿਆਂ ਕਰਕੇ ਉੱਤਰ ਵਾਰਤਕ ਦੇਣ ਦੀ ਲੋੜ ਨਹੀਂ, ਮੈਂ ਅੱਜ ਦੋ ਤਿੰਨ ਬੇਨਤੀਆਂ ਕਰਾਂਗਾ। ਅੱਜ ਵੀ ਪ੍ਰਸ਼ਨ ਹੈ, ਪ੍ਰਸ਼ਨੋੱਤਰੀ ਅੱਜ ਦਾ ਸ਼ਬਦ, ਜੇ ਉਹਨਾਂ ਪ੍ਰਸ਼ਨਾਂ ਨੂੰ, ਤੁਕਾਂ ਨੂੰ ਨੋਟ ਕਰ ਲਿਆ ਜਾਏ ਤੇ ਗੁਰੂ ਗ੍ਰੰਥ ਸਾਹਿਬ ਵਿੱਚੋਂ ਲੱਭ ਕੇ ਉਹਦੇ ਉੱਤਰ ਦਿੱਤੇ ਜਾਣ, ਹਜ਼ਾਰਾਂ ਪ੍ਰਸ਼ਨ ਗੁਰੂ ਗ੍ਰੰਥ ਸਾਹਿਬ ਵਿੱਚੋਂ ਪੈਦਾ ਹੋਣਗੇ, ਪਰ ਉਹ ਪ੍ਰਸ਼ਨ ਨੈਗੇਟਿਵ ਨਹੀਂ ਹੋਣਗੇ।
ਉਹ ਪ੍ਰਸ਼ਨ ਅੰਦਰ ਨੂੰ ਤੋੜਨ ਵਾਲੇ ਨਹੀਂ ਹੋਣਗੇ। ਸਤਿਗੁਰੂ ਆਪ ਹੀ ਅੱਜ ਪ੍ਰਸ਼ਨ ਕਰ ਰਿਹਾ, ਕਿਹੜਾ ਸਾਧ ਬੈਠਾ ਜੀ ਉੱਥੇ? ਹਜ਼ੂਰ ਪੁੱਛ ਰਹੇ ਨੇ, ਸਾਧੋ ਕੌਣ ਜੁਗਤ ਅਬ ਕੀਜੈ, ਹੁਣ ਕਿਹੜਾ ਤਰੀਕਾ ਅਪਣਾਈਏ ਜਿਹਦੇ ਨਾਲ ਸਾਡੀ ਭੈੜੀ ਮੱਤ ਦਾ ਨਾਸ ਹੋ ਜਾਏ ਤੇ ਸਾਡਾ ਮਨ ਬਾਣੀ 'ਚ ਭਿੱਜ ਜਾਏ। ਇਹੀ ਸਾਡੇ ਸਵਾਲ ਨੇ। ਜਗਿਆਸਾ ਰੱਖ ਕੇ, ਪਿਆਸ ਰੱਖ ਕੇ ਪ੍ਰਸ਼ਨ ਪੁੱਛਣੇ, ਕਿਉਂਕਿ ਪ੍ਰਸ਼ਨ ਪੁੱਛਣ ਦਾ ਵੀ ਅੰਤਰ ਹੈ ਨਾ। ਕਈ ਬੰਦੇ ਇੰਟਰਵਿਊ ਲੈਣ ਲਈ ਪੁੱਛਦੇ ਆ ਤੇ ਸਵਾਲ ਹੀ ਇੱਕੋ ਹੀ ਚੁੱਕੀ ਫਿਰਦੇ ਆ, ਕਈ ਕਈ ਸਾਲਾਂ ਦਾ ਇੱਕੋ ਹੀ ਸਵਾਲ, ਤੁਹਾਡਾ ਇਹਦੇ ਬਾਰੇ ਕੀ ਖਿਆਲ ਹੈ? ਮੈਨੂੰ ਯਾਦ ਹੈ ਫਰੀਮੌਂਟ ਕਥਾ ਕਰਦੇ ਇੱਕ ਬਜ਼ੁਰਗ ਸਨ, 13 ਸਾਲ ਮੈਂ ਇੱਕੋ ਹੀ ਸਵਾਲ ਸੀ ਤੇ ਮੈਨੂੰ ਪਤਾ ਲੱਗ ਜਾਂਦਾ ਸੀ ਇਹਨਾਂ ਪ੍ਰਸ਼ਨ ਪੁੱਛਣਾ ਹੈ। ਤੇ ਮੈਂ ਨਿਮਰਤਾ ਸਹਿਤ ਕਹਿ ਦਿੰਦਾ, ਬਾਪੂ ਜੀ ਮੈਂ ਉਹੀ ਸਵਾਲ ਕਰਨੀ ਬਾਪੂ ਜੀ ਇਸ ਤਰ੍ਹਾਂ। ਇੱਕ ਵਾਰੀ ਉਹ ਕਥਾਵਾਚਕ ਚ ਫਿਰ ਮਿਲ ਗਿਆ ਇਹੋ ਜਿਹਾ, ਉਹ ਥੋੜ੍ਹਾ ਜਿਹਾ ਆਪੋ ਆਪਣਾ ਸੁਭਾਅ ਹੁੰਦਾ। ਉਹਨਾਂ ਜਦੋਂ ਕੁਐਸਚਨ ਕੀਤਾ ਜੀ ਮੇਰਾ ਇਹ ਸਵਾਲ ਹੈ, ਉਹ ਕਹਿੰਦਾ ਮੈਨੂੰ ਵੀ ਤੁਸੀਂ 5 ਸਾਲਾਂ ਤੋਂ ਪੁੱਛਿਆ। ਕਹਿੰਦਾ ਉਮਰ ਕਿੰਨੀ ਹੋ ਗਈ? ਕਹਿੰਦੇ 70। ਕਹਿੰਦੇ ਤੁਸੀਂ ਬੋਨਸ ਜੀਂਦੇ ਹੋ, ਭਗਤੀ ਕਰਿਆ ਕਰੋ, ਸਵਾਲ ਨਾ ਕਰਿਆ ਕਰੋ। ਗੱਲ ਮੈਨੂੰ ਥੋੜ੍ਹੀ ਜਿਹੀ ਲੱਗੀ ਵੀ ਇੱਕ ਸਵਾਲ ਹੈ ਜਗਿਆਸਾ ਲਈ, ਇੱਕ ਸਵਾਲ ਹੈ ਅਗਲੇ ਨੂੰ ਨੀਵਾਂ ਦਿਖਾਉਣ ਦੇ ਲਈ। ਯਾਦ ਰੱਖਿਓ, ਜਗਿਆਸਾ ਵਾਲਾ ਸਵਾਲ ਉਹਦਾ ਉੱਤਰ ਬੰਦੇ ਕੋਲ ਨਾ ਵੀ ਹੋਵੇ ਤੇ ਉਹਦਾ ਉੱਤਰ ਜ਼ਰੂਰ ਲੱਭ ਕੇ ਦੇਵੇਗਾ। ਅਪਮਾਨਿਤ ਕਰਨ ਵਾਲੇ ਸਵਾਲ ਦਾ ਉੱਤਰ ਕਦੀ ਨਹੀਂ ਮਿਲਦਾ, ਕਿਉਂਕਿ ਜਦੋਂ ਵਿਰੋਧੀ ਬਣ ਕੇ ਵਿਰੋਧ ਕਰੋ ਉਦੋਂ ਉੱਤਰ ਨਹੀਂ ਮਿਲਦਾ, ਸੁਹਿਰਦ ਬਣ ਕੇ ਵਿਰੋਧ ਕਰੋ ਤੇ ਉਹਦੇ ਵਿੱਚੋਂ ਕੋਈ ਚੰਗਾ ਕੰਮ ਨਿਕਲਦਾ। ਮੇਰੀ ਫਿਰ ਬੇਨਤੀ ਸੁਣਿਓ, ਚੰਗੀ ਆਪੋਜੀਸ਼ਨ ਹੋਵੇ। ਜੇ ਹਰ ਕੰਮ ਤੇ ਫਿਰ ਮੈਂ ਲਫ਼ਜ਼ ਵਰਤਿਆ, ਵਿਰੋਧੀ ਬਣ ਕੇ ਵਿਰੋਧ ਕਰਨਾ ਨੁਕਸਾਨ ਹੈ, ਚੰਗੀ ਉਸਾਰੂ ਬਿਰਤੀ ਨੂੰ ਲੈ ਕੇ ਗੱਲ ਕਰਨੀ ਉਹ ਫਾਇਦਾ ਹੈ। ਭਾਈ ਸਾਹਿਬ ਵੀਰ ਸਿੰਘ ਕਹਿੰਦੇ ਸਨ, ਨਿੰਦਿਆ ਮੂਰਖ ਬੰਦਾ ਕਰਦਾ ਹੁੰਦਾ ਹੈ। ਬਾਣੀ ਦੀ ਤੁਕ ਲਈ, ਨਿੰਦਾ ਭਲੀ ਕਿਸੇ ਕੀ ਨਾਹੀ ਮਨਮੁਖ ਮੁਗਧ ਕਰਨ, ਤੇ ਨੁਕਤਾ ਚੀਨੀ ਹਮੇਸ਼ਾ ਸਿਆਣਾ ਬੰਦਾ ਕਰਦਾ ਹੁੰਦਾ ਹੈ। ਨਿੰਦਿਆ ਤੇ ਨੁਕਤਾ ਚੀਨੀ 'ਚ ਫਰਕ ਹੈ। ਲਫ਼ਜ਼ ਸੁਣਿਓ, ਨਿੰਦਾ ਤਾਂ ਜਿਹਨੂੰ ਮਰਜ਼ੀ ਕਹੋ, ਕੁਝ ਵੀ ਨਹੀਂ ਪੜ੍ਹਿਆ। ਆ ਭਾਈ ਸਾਹਿਬ ਕੀਰਤਨ ਕਰਨ, ਕਥਾ ਕਰਨ, ਤੁਸੀਂ ਪ੍ਰਬੰਧ ਕਰੋ, ਜਿਹੜਾ ਬੰਦਾ ਘਰੋਂ ਹੀ ਭਰਿਆ ਆਇਆ, ਚੇਤੇ ਰੱਖਿਓ ਉਹਨੇ ਫੈਰ ਸਾਰੇ ਇੱਥੇ ਹੀ ਕਰਨੇ ਨੇ ਆ ਕੇ, ਕਿਉਂਕਿ ਉਹਨੂੰ ਸਮਝ ਕੋਈ ਨਹੀਂ। ਨੁਕਤਾ ਚੀਨ ਦਾ ਅਰਥ ਹੁੰਦਾ ਹੈ ਇੱਕ ਚੀਜ਼ ਨੂੰ ਲੈ ਕੇ ਉਹਦੀ ਪੜਚੋਲ ਕਰਨੀ। ਨੁਕਤੇ ਸਿਆਣੇ ਚੀਨ ਦੇ ਹੁੰਦੇ ਆ, ਨਿੰਦਿਆ ਮੂਰਖ ਤੋਂ ਮੂਰਖ ਕਰਦੇ ਹੁੰਦੇ ਆ।